ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੇ ਉਪਰੰਤ ਅੱਜ ਪਿੰਡ ਰਾਈਆ ਦੇ ਵਿੱਚ ਆਪਾਂ ਇੱਕ ਗਰੀਬ ਪਰਿਵਾਰ ਦੇ ਘਰੇ ਖੜੇ ਆਂਗੇ, ਜੋ ਪਿਛਲੇ ਦਿਨੀ ਉਹਨਾਂ ਦੇ ਲੜਕੇ ਦੀਆਂ ਦੋਨੇ ਬਾਹਾਂ, ਜਿਹੜਾ ਆਪਾਂ ਮੱਕੀ ਦਾ ਅਚਾਰ ਪਾਉਂਦੇ ਹਾਂ, ਉਹ ਟੋਕੇ ਦੇ ਵਿੱਚ ਆ ਗਈ। ਬਾਹਾਂ ਉਹਨਾਂ ਦੀਆਂ ਬੱਚੇ ਦੀਆਂ ਦੋਨੇ ਜਿਹੜੀਆਂ ਉਹ ਮੋਢੇ ਤੱਕ ਕੱਟੀਆਂ ਗਈਆਂ। ਇਸ ਲਈ ਗਰੀਬ ਪਰਿਵਾਰ ਦੀ ਮਦਦ ਕਰਨ ਵਾਸਤੇ ਅੱਜ ਆਪਾਂ ਉਹ ਮੁੰਡੇ ਦਾ ਨਾਮ ਜਗਸੀਰ ਸਿੰਘ ਹੈ, ਅਜੀਤ ਸਿੰਘ ਦਾ ਮੁੰਡਾ ਗਾ, ਪਿੰਡ ਰਾਈਏ ਤੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਤੇ ਬਹੁਤ ਹੀ ਗਰੀਬ ਪਰਿਵਾਰ ਹੈ। ਉਸ ਬੱਚੇ ਨੇ 20 ਕੁ ਸਾਲ ਦੀ ਉਹਦੀ ਉਮਰ ਸੀਗੀ। ਉਹ ਬੱਚੇ ਦੀ ਜਿਹੜੇ ਮੰਨ ਲਾ ਇਲਾਜ ਹੈ ਬਹੁਤ ਮਹਿੰਗਾ ਹੈ, ਕਿਉਂਕਿ ਉਹ ਥੋੜੇ ਘਣੇ ਪੈਸੇ ਨਾਲ ਗਰੀਬ ਪਰਿਵਾਰ ਕਰਵਾ ਨਹੀਂ ਸਕਦਾ। ਪਿੰਡ ਚੋਂ ਵੀ ਅਸੀਂ ਮਦਦ ਇਕੱਠੀ ਕਰਕੇ ਦਿੱਤੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ NRI ਵੀਰ ਹੈ ਤੇ ਕੁਝ ਸੰਸਥਾਵਾਂ ਵੀ ਹੈ, ਉਹ ਪਰਿਵਾਰ ਦੀ ਮਦਦ ਜ਼ਰੂਰ ਕਰਨ। ਇਸ ਲਈ ਉਹਦਾ ਅਸੀਂ ਇੱਕ ਅਕਾਊਂਟ ਨੰਬਰ ਜਾਰੀ ਕਰਦੇ ਹਾਂ, ਵੀਰ ਦਾ ਸਹਿਯੋਗ ਕਰਨ। ਸਰਪੰਚ ਸਾਹਿਬ ਜੀ, ਅਕਾਊਂਟ ਨੰਬਰ ਤੇ ਮੋਬਾਈਲ ਨੰਬਰ ਦੱਸੋ।
ਇਹ ਜਗਸੀਰ ਦਾ ਅਕਾਊਂਟ ਨੰਬਰ ਹੈਗਾ ਜੀ 65125582608। ਦੁਬਾਰਾ ਫਿਰ ਨੋਟ ਕਰ ਲਓ ਜੀ, 65125582608। IFSC code ਹੈਗਾ SBIN0051086। ਇਹਨਾਂ ਦਾ ਮੋਬਾਈਲ ਨੰਬਰ ਹੈਗਾ 76580 97855, 76580 97855 ਜੀ।